ਅੰਦੋਲਨ ਨੂੰ ਜਾਰੀ ਰੱਖਣ ਅਤੇ ਹੋਰ ਪਖਾਉਣ ਲਈ ਕਿਸਾਨਾਂ ਤੇ ਰੰ ਸਰਗਰਮ ਨੇ ਅਜਿਹੇ ਚ ਫੈਸਲਾ ਹੋਇਆ ਕਿ ਹੁਣ ਸ਼ੰਭੂ ਬਾਰਡਰ ਲਈ ਕਿਸਾਨਾਂ ਦੇ ਜਥੇ ਹਰ ਮਹੀਨੇ ਰਵਾਨਾ ਹੋਇਆ ਕਰਨਗੇ ਕਿਸਾਨ ਲੀਡਰ ਸਰਵੰਤ ਸਿੰਘ ਪੰਦੇਰ ਨੇ ਮੁਰਦੁਰਾਇਆ ਕਿ ਉਹ ਮੰਗਾਂ ਮੰਵਾ ਕੇ ਹੀ ਦਮ ਲੈਣਗੇ ਜਿਹੜੀ ਹਰਿਆਣੇ ਦੇ ਵਿੱਚ ਸਾਡੀ ਕਲ ਅਸਤੀ ਯਾਤਰਾ ਚੱਲ ਰਹੀ ਉਹ ਪੰਜਵੇਂ ਦਿਨ ਵਿੱਚ ਆ ਔਰ ਇਹਦੇ ਵਿੱਚ ਅਸੀਂ ਇਹ ਆਪਣਾ ਦੋਸਾ ਰਾਜਸਥਾਨ ਦੇ ਵਿੱਚ 26 ਨੂੰ ਇੱਕ ਇੱਕ ਜਿਹੜੀ ਆ ਸ਼ਹੀਦੀ ਸਮਾਗਮ ਤੇ ਉੱਥੇ ਮਹਾਪੰਚਾਇਤ ਕਰਾਂਗੇ 27 ਨੂੰ ਸ਼ਿਕਰ ਵਿੱਚ ਵੀ ਆਪਾਂ ਵੱਡੀ ਕਨਵੈਨਸ਼ਨ ਕਰਕੇ ਆਪਣੇ ਮਸਲੇ ਲੋਕਾਂ ਦੇ ਸਾਹਮਣੇ ਰੱਖਾਂਗੇ ਔਰ ਇਹਦੇ ਨਾਲ 23 ਮਾਰਚ ਨੂੰ ਜਿਹੜਾ ਸ਼ਹੀਦ ਆਜ਼ਮ ਭਗਤ ਸਿੰਘ ਰਾਜਗੁਰੂ ਸਖਦੇਵ ਦਾ ਸ਼ਹੀਦੀ ਦਿਹਾੜਾ ਉਹਦੇ ਵਾਸਤੇ ਅਸੀਂ ਸਾਰਿਆਂ ਨੂੰ ਕਿਸਾਨਾਂ ਨੂੰ ਮਜ਼ਦੂਰਾਂ ਨੂੰ ਨੌਜਵਾਨਾਂ ਨੂੰ ਮਤਾਵਾਂ ਪੈਣਾਂ ਨੂੰ ਸਪੈਸ਼ਲ ਸੱਦਾ ਦਿੱਤਾ ਗਿਆ ਉਹ ਦਿਨ ਬਰਜਰੰਗ ਪੂਣੀਆਂ ਸਪੈਸ਼ਲ ਸਾਡੇ ਅੰਦੋਲਨ ਨੂੰ ਸਮਰਥਨ ਕਰਨ ਵਾਸਤੇ ਪਹੁੰਚਣਗੇ ਤੇ ਆਉਣ ਵਾਲੇ ਸਮੇਂ ਵਿੱਚ ਪੂਰੇ ਦੇਸ਼ ਦੇ ਵਿੱਚ ਅਸੀਂ ਮਹਾਪੰਚਾਇਤਾਂ ਕਰਕੇ ਜਿਹੜੀ ਕੇਂਦਰ ਦੀ ਸਰਕਾਰ ਆ ਜਿਵੇਂ ਉਹਨਾਂ ਨੇ ਸਾਨੂੰ ਰਾਜਧਾਨੀ ਵਿੱਚ ਜਾਣ ਨਹੀਂ ਦਿੱਤਾ ਗਿਆ ਇਹ ਮਸਲੇ ਸਾਡੇ ਐਮਐਸਪੀ ਦੇ ਮਸਲੇ ਅਰ ਕਿਉਂਕਿ ਅਸੀਂ ਚਾਹੁੰਦੇ ਹਾਂਗੇ ਕਿ ਐਤਕੀ ਕੋਈ ਜਾਤ ਦੇ ਨਾਂ ਤੇ ਕੋਈ ਧਰਮ ਦੇ ਨਾਂ ਤੇ ਕੋਈ ਜਿਹੜਾ ਵਾ ਇਹ ਗਰੀਬੀ ਦੇ ਨਾਂ ਤੇ ਕੋਈ ਜਿਹੜਾ ਬਾ ਹੋਰ ਮੁੱਦਿਆਂ ਦੇ ਨਾਂ ਤੇ ਲਕਸ਼ਣਾ ਨਾ ਘੁੰਮਣ ਐ ਕਿ ਕਿਸਾਨਾਂ ਦੇ ਮਜ਼ਦੂਰਾਂ ਦੇ ਮੁੱਦਿਆਂ ਦੇ ਉੱਤੇ ਦੇਸ਼ ਦੀ ਲਕਸ਼ਣ ਘੁੰਮੇ ਜਿਹਦਾ ਆਉਣ ਵਾਲੇ ਸਮੇਂ ਵਿੱਚ ਕਿਸਾਨਾਂ ਮਜ਼ਦੂਰਾਂ ਨੂੰ ਫਾਇਦਾ ਹੋ ਆ ਜਿਹੜਾ ਅੱਜ ਅਸੀਂ ਫੈਸਲਾ ਕੀਤਾ ਸੀ ਵੀ ਸਾਡਾ ਅੰਦੋਲਨ ਬਹੁਤ ਜ਼ਿਆਦਾ ਲੰਮਾ ਚੱਲਣਾ ਵਾ ਇਹਦੇ ਵਾਸਤੇ 10 ਨੂੰ 20 ਨੂੰ 30 ਨੂੰ ਹਰ ਮਹੀਨੇ ਸਾਡੇ ਜਥੇ ਅੰਮ੍ਰਿਤਸਰ ਰੇਲਵੇ ਸਟੇਸ਼ਨ ਤੋਂ ਬਿਆਸ ਤੋਂ ਰਵਾਨਾ ਹੋਣਗੇ ਤੁਸੀਂ ਦੇਖ ਰਹੇ ਹੋ ਅੱਜ 800 ਤੋਂ ਲੈ ਕੇ 1000 ਦੇ ਵਿੱਚ ਸਾਡਾ ਦੋਵਾਂ ਥਾਮਾਂ ਤੋਂ ਤੇ ਹੋਰ ਹੋਰ ਰੰਗਾਂ ਨਾਲ ਵੀ ਜਥਾ ਜਿਹੜਾ ਬਹੁਤ ਸ਼ੰਭੂ ਬਾਰਡਰ ਵੱਲ ਅੰਮ੍ਰਿਤਸਰ ਤੋਂ ਕੱਲਾ ਗਰਦਾਸਪੁਰ ਤੋਂ ਅੱਡ ਫਿਰੋਜ਼ਪੁਰ ਤੋਂ ਅੱਡ ਕਪੂਰਥਲੇ ਤੋਂ ਜਲੰਧਰ ਤੋਂ ਹੁਸ਼ਿਆਰਪੁਰ ਤੋਂ ਮੋਗੇ ਤੋਂ ਇਦੋਂ ਗਾਂ ਜਲਾਲਾਬਾਦ ਤੋਂ ਲਗਭਗ 11 ਜ਼ਿਲ੍ਹਿਆਂ ਦੇ ਵਿੱਚੋਂ ਸਾਡੇ ਜਥੇ ਜਿਹੜੇ ਆ ਕਿਸਾਨਾਂ ਮਜ਼ਦੂਰਾਂ ਦੇ ਇੱਕ ਜਥੇਬੰਦੀ ਦੇ ਇਸ ਤਰ੍ਹਾਂ ਕੇਐਮਐਮ ਦੇ ਐਸਕੇਐਮ ਰਾਜਨੀਤਿਕ ਦੇ ਇਹ ਅੱਡ ਅੱਡ ਪੰਜਾਬ ਦੇ ਵਿੱਚੋਂ ਲਗਭਗ 31 ਜਥੇਬੰਦੀਆਂ ਦੋਵਾਂ ਫੋਰਮਾਂ ਵਿੱਚ ਹੈਗੀਆਂ ਉਹਨਾਂ ਦੇ ਜਥੇ ਜਿਹੜੇ ਆ ਉਹ ਸ਼ੰਭੂ ਬਾਰਡਰਵਾਲ ਜਾਣਗੇ ਤਾਂ ਲਗਾਤਾਰ ਕਿਸਾਨ ਗਰਮੀਆਂ ਵਾਸਤੇ ਪੱਖੇ ਵੀ ਲੈ ਕੇ ਆਏ ਹੈ ਔਰ ਜਿਹੜਾ ਕਛੂਆ ਆਪਾਂ ਥੱਲੇ ਲਾਉਨੇ ਹੋਣੇ ਮੱਛਰ ਵਾਸਤੇ ਉਹਦਾ ਪ੍ਰਬੰਧ ਵੀ ਹੈਗਾ ਆਟੋਮਾਸ ਵਰਗਾ ਵੀ ਲੈ ਹੋ ਤੇ ਗਰਮੀਆਂ ਦੇ ਕੱਪੜੇ ਵੀ ਅਸੀਂ ਲੈ ਲੈ ਹੋਗੇ ਤੋਂ ਲੰਮਾ ਅੰਦੋਲਨ ਲੜਨ ਵਾਸਤੇ ਸਾਡੀ ਪੂਰੀ ਤਿਆਰੀ ਹੈਗੀ ਆ ਔਰ ਲੰਬੇ ਅੰਦੋਲਨ ਦੀ ਆਪਾਂ ਪੂਰੀ ਤਿਆਰੀ ਕਰਕੇ ਜਦੋਂ ਤੱਕ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨ ਲੈਂਦੀਆਂ ਉਦੋਂ ਤੱਕ ਇਹ ਅੰਦੋਲਨ ਜਾਰੀ ਰਹੂਗਾ ਦੇਖੋ ਚੋਣ ਜਾਬਤੇ ਦਾ ਆਪਣੇ ਤੇ ਕੋਈ ਅਸਰ ਨਹੀਂ ਹੈਗਾ 40 ਦਿਨ ਸਰਕਾਰ ਨੂੰ ਦਿੱਤੇ ਸੀਗੇ ਅੰਦੋਲਨ ਬਿਲਡ ਹੋ ਗਿਆ ਜੂਨ ਦੇ ਵਿੱਚ ਨਵੀਂ ਸਰਕਾਰ ਆ ਜਣੀ ਆ ਉਦੋਂ ਤੱਕ ਅਸੀਂ ਅੰਦੋਲਨ ਨੂੰ ਹੋਰ ਵੱਡਾ ਤੇ ਵਿਸ਼ਾਲ ਕਰਾਂਗੇ ਪੂਰੇ ਦੇਸ਼ ਵਿੱਚ ਮਹਾਪੰਚਾਇਤਾਂ ਸਿੱਧੀ ਸਮਾਗਮ ਕਰਾਵਾਂਗੇ ਔਰ ਜਦੋਂ ਕੋ ਨਵੀਂ ਸਰਕਾਰ ਆਊਗੀ ਜਿੱਥੇ ਅੱਜ ਅੰਦੋਲਨ ਖੜਾ ਉੱਥੇ ਹੋਰ ਵੱਡਾ ਹੋਊਗਾ ਪਹਿਲੀ ਵਾਰ ਦੇਸ਼ ਦੇ ਵਿੱਚ ਕਿਸਾਨਾਂ ਮਜ਼ਦੂਰਾਂ ਦੇ ਏਜੰਡਿਆਂ ਤੇ ਲਕਸ਼ਣ ਹੋਊਗੀ ਜਿਹਦਾ ਸਾਨੂੰ ਇਹ ਮੋਰਚਾ ਜਿੱਤਣ ਵਿੱਚ ਫਾਇਦਾ ਹੋਊਗਾ